ਅਸਲਾਮੁਅਲੈਕਮ ਵੀਰ ਕੀ ਹਾਲ ਚਾਲ ਹੈ ਵੀਰ ਉਹ ਸੰਤ ਸਿੰਘ ਮਸਕੀਨ ਹੁਣੀ ਗਿਆਨ ਦਾ ਸਾਗਰ ਹੈ ਜਿਨ੍ਹਾਂ ਦੀ ਕਥਾ ਨਾ ਸਿਰਫ ਇੰਡੀਆ ਬਲਕਿ ਦੂਸਰਿਆਂ শ্রীলੰਕਾ ਦੇ ਵਿੱਚ ਸੁਣੀ ਜਾਂਦੀ ਹੈ ਬਲਕਿ ਉਹਨਾਂ ਦੀ ਕਥਾ ਪਾਕਿਸਤਾਨ ਦੇ ਵਿੱਚ ਵੀ ਬਹੁਤ ਜ਼ਿਆਦਾ ਮੁਸਲਮਾਨ ਸੁਣਦੇ ਐ 47 ਤੋਂ ਪਹਿਲੇ ਵੀ ਸੁਣਦੇ ਸੀ ਤੇ ਸੰਤ ਸਿੰਘ ਮਸਕੀਨ ਹੁਣੀ ਇੰਜ ਦਾ ਹੀ ਇੱਕ ਵਾਕਿਆ ਦੱਸਦੇ ਐ ਕਿ ਇੱਕ ਮੁਸਲਮਾਨ ਬਹੁਤ ਵੱਡੇ ਫਕੀਰ ਸੰਤ ਸਿੰਘ ਮਸਕੀਨ ਆਂਦੀ ਹਰ ਰੋਜ਼ ਕਥਾ ਸੁਣਨ ਆਉਂਦੇ ਸੀ ਪਰ ਮਸਕੀਨ ਨੇ ਇਹੋ ਜਿਹਾ ਕੀ ਆਖਿਆ ਉਸ ਪੀਰ ਬਜ਼ੁਰਗ ਨੂੰ ਕਿਉ ਰੋਣ ਲੱਪੈ ਬਹੁਤ ਹੀ ਬੀਰ ਇੰਟਰਸਟਿੰਗ ਵਾਕਿਆ ਵੈ ਸੁਣਨ ਦੇ ਇਸ ਦਿਵਾਰ ਚ ਆਣੇ ਨਿਆਬਦਾ ਹੋ ਨਮਾ ਮੇਰੇ ਮੇਰੇ ਨਾਲ ਜੋ ਬੀਤ ਗਿਆ ਸ਼ਿਰੀ ਗੁਰ ਸਿੰਘ ਸਵਾ ਤੈਹਰਾਨ ਹੂੰ ਇਰਾਨ ਦਾ ਇਰਾਨ ਦੀ ਚ 10 ਸਾਲ ਜਾਂਦਾ ਰਿਹਾ 15 ਦੇ ਨਾਲ ਹੀ ਭਾਈ ਮੱਖਣ ਸਿੰਘ ਥੋੜੇ ਦਿਨ ਹੋਏ ਨੇ ਇੱਥੇ ਗੁਜ਼ਰ ਗਏ ਨੇ 50 ਸਾਲ ਉਹਨਾਂ ਨੇ ਮਾਰਾ ਜੀ ਆਸਤਾਨ ਦੀ ਸੇਵਾ ਕੀਤੀ ਭਾਵੇਂ ਉਹਨਾਂ ਦੀ ਸਪੇੜਪੜ ਦੀ ਆਪਣੀ ਦੁਕਾਨ ਸੀ ਪਰ ਸ਼ੌਕੀਆ ਤੌਰ ਤੇ ਅੰਦਰੂਨੀ ਲਗਨ ਕਰਕੇ 4 ਵਜੇ ਉਹਨਾਂ ਨੇ ਆ ਕੇ ਪ੍ਰਕਾਸ਼ ਕਰਨਾ ਸ਼ਾਮੀ ਉਹਨਾਂ ਨੇ ਰਾਸ ਪੜਨੇ ਸੁਕਾਸ਼ਨ ਉਹਨਾਂ ਨੇ ਕਰਨਾ ਘੜਾ ਵਰਸ਼ਾ ਦੀ ਦੇਗ ਉਹਨਾਂ ਨੇ ਬਣਾਣੀ ਵੰਡਣੀ ਉਹਨਾਂ ਨੇ ਅਰਦਾਸ ਉਹਨਾਂ ਨੇ ਕਰਨੀ ਪ੍ਰੋਫੈਸ਼ਨਲ ਨਹੀਂ ਸੰ ਪਰ ਫਿਰ ਵੀ ਸਾਰੀ ਸੇਵਾ 50 ਸਾਲ ਕੀਤੀ ਸ਼ਿਰੂ ਗੁਰਸੈ ਸਿੰਘ ਸਾਹਿਬ ਅੱਜ 15-20 ਮੁਸਲਮਾਨ ਵੀ ਆਉਂਦੇ ਸਨ ਰੋਜ਼ ਆਉਂਦੇ ਸਨ ਦਾਸਪੇਛੋਂ ਫਰੰਟੇਅਰ ਤੋਂ ਆਇਆ ਐ ਐਸਾ ਕੋਈ ਗੁਰਦੁਆਰਾ ਨਹੀਂ ਆਉਂਦਾ ਸੀ ਜਿੱਥੇ 10-20 ਮੁਸਲਮਾਨ ਨਾ ਬੈਠਣ ਅੱਧੇ ਤੋਂ ਜ਼ਿਆਦਾ ਹਿੰਦੂ ਆਉਂਦੇ ਸਨ 10-20 ਮੁਸਲਮਾਨ ਆਉਂਦੇ ਸਨ ਕੇਸਾਦਾਰੀ ਸ਼ੈਲੀ ਤੇ ਸਦੀ ਆਉਂਦੇ ਸਨ ਡਿਸਟ੍ਰਿਕਟ ਬੰਨੋ ਬਿਸ਼ੌਰ ਕੋਹਟ ਡੇਰਾ ਸਮੇਲ ਖਾਨ ਹਜ਼ਾਰਾ ਮਰਦਾਨ ਉਸ ਫਸੇਜ ਕੋਈ ਸੀ ਉਹ ਹੁੰਦੇ ਸਨ ਮੁਸਲਮਾਨ ਕੁਝ ਮੁਸਲਮਾਨ ਮੰਗ ਵੀ ਕਰਦੇ ਸਨ ਕਬੀਰ ਦੇ ਸ਼ਲੋਕ ਸੁਣਾਓ ਫਰੀਦ ਦੇ ਬੋਲ ਸੁਣਾਓ ਰਾਗਿਆਂ ਨੂੰ ਕਹਿੰਦੇ ਸਨ ਕੀਰਤਨੀਆਂ ਨੂੰ ਕਹਿੰਦੇ ਸਨ ਔਰ ਮੈਨੂੰ ਅਜੇ ਤੱਕ ਵੀ ਆਦੇ ਮਸਤੀ ਚ ਝੂਮਦੇ ਮੁਸਲਮਾਨ ਗੁਰਦੁਆਰਿਆਂ ਚ ਬੈਠੇ ਹੁੰਦੇ ਸਨ ਮਸਤੀ ਚ ਝੂਮਦੇ ਰਹੇ ਸੈਦ ਹਰੀ ਬੈਠੇ ਹੁੰਦੇ ਸਨ ਸੈਦ ਹਰੀ ਉਹਨਾਂ ਨੂੰ ਕਹਿੰਦੇ ਸਨ ਜੋ ਹੈਗੇ ਤੇ Hindu ਲੇਕਿਨ ਇਸ਼ਟ ਬਣਾ ਬੈਠੇ ਗੁਰੂ ਨਾਨਕ ਕੇਸ ਰੱਖ ਕੇ ਤੇ ਫਿਰ ਕਟਾ ਕੇ ਬੈਠੇ ਨੇ ਕੁਸਤਾਖੀ ਮਾ ਸੈਦਾਰੀ ਨਹੀਂ ਇਹਨਾਂ ਨੂੰ ਬਦਤ ਕਹਿੰਦੇ ਨੇ ਮਾਫ ਕਰ ਦੇਣਾ ਮੈਂ ਇੱਕ ਦਫਾ ਫਿਰ ਮਾਫੀ ਮੰਗਾ ਇਹਨਾਂ ਨੂੰ ਸੈਦਾਰੀ ਨਹੀਂ ਕਹਿੰਦੇ Hindu ਨੇ ਇਹਦਾਂ ਚੇਸੇ ਬਣਿਆ ਸਾਰੇ Hinduਾਂ ਚ ਹੀ ਬਣਿਆ ਗੁਰੂ ਨਾਨਕ ਦੀ ਬਾਣੀ ਤੋਂ ਪ੍ਰਭਾਵਿਤ ਹੋ ਗਏ ਗੁਰਦਾਰੇ ਆਣ ਲੱਗੇ ਇਸ਼ਟ ਮਨ ਬੈਠੇ ਗੁਰੂ ਨਾਨਕ ਦੇਵ ਸਾਹਿਬ ਆ ਰਹੇ ਕਿ ਕਿਸੇ ਦਿਨ ਪ੍ਰਭਾਵਿਤ ਹੋ ਕੇ ਫਿਰ ਕਿਸੇ ਆਦਾਰੀ ਵੀ ਹੋ ਜਾਣਗੇ ਸੰਗੋ ਜਾਣਗੇ ਸਿੱਖਦੇ ਹਨ ਜੋ ਗੁਰੂ ਨਾਨਕ ਦੇਵ ਨੂੰ ਮੰਨਦਾ ਸਿੱਖਦੇ ਹਨ ਸਿੱਖੀ ਸਿੱਖਿਆ ਗੁਰੂ ਦੇ ਚਾਰ ਹੈ ਮਕਤਸਰ ਜਹਾਜ ਕਰਨਾ ਉੱਥੇ 10-15 ਮusliman ਵੀ ਆਉਂਦੇ ਸਨ ਮੇਰੇ ਪੁੱਛਣ ਦੇ ਦੱਸਿਆ ਮੈਨੂੰ ਦੋ ਚਾਰ ਸਜਣਾ ਨੇ ਦੁਬਈ ਦੇ ਅਦੇ ਵੀ ਆਂਦੇ ਨੇ ਫਾਰਮੇ ਸਲਾਮੀ ਹਕੂਮਤ ਬਣ ਗਈ ਥੇ ਬੜੀ ਕਟੜ ਹਕੂਮਤ ਬਣ ਗਈ ਹੈ ਲੇਕਿਨ ਫਿਰ ਵੀ ਕੁਝ ਸਬ ਮੁਸਲਮਾਨ ਗੁਰਦੁਆਰੇ ਆਂਦੇ ਨੇ ਇੱਕ ਮੁਸਲਮਾਨ ਤੇ ਉੱਤੇ ਕੀਰਤਨ ਵੀ ਕਰਦਾ ਸੀ ਇਹ ਵੀ ਮੈਰਸ ਕਰ ਉਹਨੇ ਸਿੱਖਿਆ ਸੀ ਝੋਮ ਝੋਮ ਕੇ ਕਰਦਾ ਸੀ ਮਸਤੀਜ ਕਰਦਾ ਸੀ ਕਹਿ ਮਫਤਸਰ ਮੈਰਸ ਕਰ 15 ਦਿਨ ਬਾਅਦ ਕਥਾ ਦੀ ਸਮਾਪਤੀ ਤੇ ਜਦ ਮੈਂ ਭਾਰਤ ਵਾਪਸ ਆਣਾ ਸੀ ਇੱਕ ਸੂਫੀ ਫਕੀਰ ਵੀ ਸੁਣਨ ਲਈ ਆਂਦਾ ਸੀ ਬਾਹਰ ਕਿਤੇ ਸ਼ਹਿਰ ਤੋਂ ਬਾਹਰ ਤਹਿਰਾਨ ਵੱਲ ਇੱਕ ਕੁਟਿਆਚ ਰਹਿੰਦਾ ਸੀ ਢਾਏ ਮੀਲ ਦਾ ਸਫ਼ਰ ਪੈਦਲ ਚੱਲ ਕੇ ਆਉਂਦਾ ਸੀ ਪੈਦਲ ਹੀ ਵਾਪਸ ਜਾਂਦਾ ਸੀ ਰਸਤੇ 'ਚ ਆਂਦਾ ਲਿਆ ਕੋਈ ਸਿੰਘ ਦੇਖ ਲਵੇ ਤੇ ਗੱਡੀ 'ਚ ਬਿਠਾ ਲੈਂਦਾ ਸੀ ਨਹੀਂ ਤੇ ਪੰਜ ਮੀਲ ਦੀ ਯਾਤਰਾ ਰੋਜ਼ ਪੈਦਲ ਕਰਦਾ ਸੀ ਸਵੇਰੇ ਚੱਲ ਪੈਂਦਾ ਸੀ ਗੁਰਦੁਆਰੇ ਆਣਾ ਫਿਰ ਵਾਪਸ ਪੈਦਲ ਹੀ ਜਾਂਦਾ ਸੀ ਉਹਨੇ ਬੇਤਾ ਵਜੋਂ ਮੇਰੇ ਅਗੋਂ ਇੱਕ ਮਾਲਾ ਰੱਖ ਦਿੱਤੀ ਮਾਲਾ ਨੂੰ ਤਸਬੀਹ ਕਹਿੰਦੇ ਹਨ ਸਮਾਪਤੀ ਤੋਂ ਬਾਅਦ ਉਸ ਫਕੀਰ ਨੂੰ ਮੈਂ ਕਹੇ ਮੈਂ ਰੱਖ ਲੈ ਤੁਮੇ ਕਾ ਮਾਲਾ ਇੰਡੀਆ ਚ ਬਹੁਤ ਮਿਲਦੀਆਂ ਨੇ ਹਿੰਦੁਸਤਾਨ ਚ ਬਹੁਤ ਮਿਲਦੀਆਂ ਨੇ ਲੈ ਲਿਆਂਗਾ ਕਿਉਂਕਿ ਉਸ ਦੀ ਹਾਲਤ ਮੈਂ ਦੇਖੀ ਸੀ ਮੈਂ ਕਿ ਤੁਸੀਂ ਰੱਖੋ ਫਿਰ ਤੁਹਾਨੂੰ ਹੋਰ ਕਦੇ ਖਰੀਦਣੇ ਪੈਗੇ ਰੱਖੋ ਮੈਨੂੰ ਕਹਿੰਦੇ ਕਿ ਤੁਸੀਂ ਸਿੰਗਾ ਨੂੰ ਦੇ ਨਹੀਂ ਆਖਿਆ ਜੋ ਨਜ਼ਰਾਨਾ ਦਿੱਤਾ ਹੈ ਲੈ ਲਿਆ ਮੈਂ ਇੱਕ ਗਰੀਬ ਨੇ ਇਹ ਮਾਲਾ ਭੇਟ ਕੀਤੀ ਇਹ ਮੈਨੂੰ ਵਾਪਸ ਕਰ ਦੇ ਮੇਰੀ ਤੋਹਣ ਫੋੜੀ ਅੱਖਾਂ ਬਾਰਾਂ ਮੈਂ ਤੇ ਨਜ਼ਰਾਨਾ ਭੇਟ ਕੀਤਾ ਹੈ ਔਰ ਨਜ਼ਰਾਨਾ ਭੇਟ ਕੀਤਾ ਹੈ ਜਦ ਮੈਂ ਤੁਹਾਨੂੰ ਸੁਣਦਾ ਰਿਹਾ ਫਿਰ ਇਹ ਤੁਹਾਨੂੰ ਕਬੂਲ ਨਹੀਂ ਮੈਨੂੰ ਬਹੁਤ ਝੋਟ ਲੱਗੇਗਾ ਮੈਂ ਰੱਖ ਲੈ ਉਹ ਮਾਲਾ ਮੈਂ ਰੱਖ ਲੈ ਆਪ ਦੀ ਵਿਆਥ ਲਈ ਇਸ ਕਰਾਂ ਗਾਲਬਨ ਇਹ ਘਟਨਾ ਸੰਚੁਰਤ ਵਰਦੀ ਹੋਵੇ 81 81 ਤੱਕ ਉਹ ਮਾਲਾ ਮੇਰੇ ਕੋਲ ਰਹੀ ਹੈ ਦੋ ਦਫਾ ਮੇਰੇ ਕੋਲ ਟ੍ਰੇਨ ਦੇ ਚ ਰਹਿ ਗਈ ਸੀ ਯਾਤਰੀਆਂ ਨੇ ਕਰ ਦੇ ਚ ਪੁਛਾਈ ਤੇ ਮੈਂ ਉਹਨਾਂ ਨੂੰ ਕਹੇ 5 10 ਰੁਪਏ ਦੀ ਮਾਲਾ ਸੀ ਤੁਸੀਂ ਸੈਕੜੇ ਰਵੇ ਕਿਰਾਇਆ ਖਰਚ ਕੇ ਅਲਵਰ ਆਇਓ ਹਮੇ ਕਿ ਚਲ ਗਈ ਕਹਿੰਦੇ ਕਿ ਨਹੀਂ ਤੁਹਾਡੇ ਹੱਥੇ ਚ ਦੇਖੀ ਸੀ ਫਿਰ ਜ਼ਮੀਰ ਨਹੀਂ ਬਨੇ ਫਿਰ ਪੁਛਾਈਏ ਦੋ ਚਾਰ ਦਫਾ ਗੁਰਦੁਆਰਿਆਂ 'ਚ ਵੀ ਖੋ ਗਈ ਮੈਨੂੰ ਮਿਲ ਗਈ। ਖਾਸ ਜਿਹੀ ਘਟਨਾ ਮੈਂ ਤੁਹਾਨੂੰ ਸਰਵਨ ਕਰਾਣ ਲਗਾ ਹੈਰਾਨ ਹੋ ਹੋ ਗਏ। ਕਾਨਪੁਰ ਦਾਸ ਹਰ ਸਾਲ ਗਲਵਨ ਚਾਦੀ 45 ਸਾਲ ਤੋਂ 9 10 ਫਰਵਰੀ ਤੋਂ ਲੈ ਕੇ ਉਹਨੇ 20 ਫਰਵਰੀ ਤੱਕ 10 ਦਿਨ ਕਥਾ ਕਰਦਾ 40 45 ਸਾਲ ਮੈਨੂੰ ਅਗਣ ਮੇਰਾ ਲਾਗਾ ਨਹੀਂ ਪਿਆ। ਲਖਨਊ ਵਿੱਚ ਦਾਸ ਦੀ ਕੁੜਮਾਚਾਰੀਆ ਸਰਦਾਰ ਹੋਰਨ ਸਿੰਘ ਦੀ ਜੈਵਲਰਸ ਉਹਨਾਂ ਦੀ ਪੋਤੀ ਦਾਸ ਦੇ ਛੋਟੇ ਬੱਚੇ ਨੂੰ ਵਿਆਹੀ ਹੋਈ ਹੈ ਉਹ ਕਥਾ ਸੁਣਨ ਦੇ ਬੜੇ ਸ਼ੌਕੀਨ ਸ਼ਾਮ ਨੂੰ ਆਜਾਇਆ ਕਰਦੇ ਸਨ ਪੰਡਾਲੀ ਮੇਲੇ ਉੱਤੇ ਪ੍ਰਾਰਥ ਰਹਿ ਕੇ ਮੇਰੇ ਕੋਲ ਸਵੇਰੇ ਚਲੇ ਜਾਇਆ ਕਰਦੇ ਸਨ ਡੇਲੀ ਅਪ ਡਾਊਨ ਕਰਦੇ ਸਨ ਇੱਕ ਦਿਨ ਸਿਰਾਂ ਨੇ ਪਈ ਹੋਈ ਮਾਲਾ ਦੇਖ ਕੇ ਮੈਨੂੰ ਕਹਿਣ ਲੱਗਾ ਅਗੈਨੇ ਅਨੋਖ ਸਿੰਘ ਵੀ ਸ਼ਾਇਦ ਉਹਨਾਂ ਦੇ ਨਾਲ ਮੇਰੇ ਨਾਲ ਸੰਤਾਈਂ ਮੁਸਕਰਾ ਰਹੇ ਉਹ ਮੈਨੂੰ ਕਹਿਣ ਲੱਗੇ ਇਹ ਮਾਲਾ ਮੈਂ ਲਖਨਊ ਲੈ ਜਾਣੀ ਐ ਸ਼ਾਮੀ ਵਾਪਸ ਲਿਆਵਾਂਗਾ ਮੈਂ ਚੁੱਕ ਕੇ ਦੇ ਦਿੱਤੀ ਮੈਂ ਅਖੇ ਵਾਪਸ ਕਾ ਨੂੰ ਲੈਣੀ ਰੱਖੋ ਸਸ ਰੱਖੋ ਵਾਪਸ ਕਿ ਨਹੀਂ ਆਣੀ ਤਾਂ ਚੰਗੀ ਲੱਗੇ ਰੱਖ ਲਓ ਮੈਨੂੰ ਕਹਿਣ ਲੱਗੇ ਮਸਕੀਨ ਜੀ ਮੈਂ ਰੱਖਣੀ ਕੋਈ ਨਹੀਂ ਸ਼ਾਮੀ ਮੈਂ ਲੈ ਆਵਾਂਗਾ ਮੈਂ ਦੇਖਣੀ ਐ ਫਿਰ ਸਮਾਪਤੀ ਮੈਂ ਕਰਨ ਲੱਗਾ ਲਾਇਗਾ ਜਦ ਸ਼ਾਮੇ ਆਏ ਤੇ ਮੈਨੂੰ ਕਹਿ ਲਗੇ ਪੁਖਰਾਜ ਹੈ ਇੱਕ ਇੱਕ ਮਣਕਾ 10-12000 ਦਾ ਤੁਸੀਂ ਇਧਰ ਸੁੱਟ ਦਿੰਦੇ ਹੋ ਇਧਰ ਸੁੱਟ ਦੇ ਮੈਂ ਕਦੀ ਸੁਪਨੇ ਚ ਵੀ ਨਹੀਂ ਸੋਚ ਸਕਦਾ ਸੀ ਕਿ ਉਹ ਫਕੀਰ ਜਿਹਦੇ ਕਪੜੇ ਪਾਟੇ ਹੋਏ ਨੇ ਮੈਨੂੰ ਪੁਖਰਾਜ ਦੀ ਮਾਲਾ ਦੇਵੇਗਾ ਉਹਨਾਂ ਨੇ ਕਿਹਾ ਪੁਖਰਾਜ ਹੈ ਸੰਭਾਲ ਕੇ ਰੱਖਣਾ ਸੰਭਾਲ ਕੇ ਮੈਂ ਕੀ ਰੱਖਾਂ ਉਸੇ ਰਾਤ ਹੀ ਖੋ ਗਈ ਅਜੇ ਤੱਕ ਨਹੀਂ ਮਿਲੀ ਕਿਸੇ ਨੂੰ ਪਤਾ ਲੱਗ ਗਿਆ ਹੋਈਆ ਸਾਰਿਆਂ ਨੂੰ ਪਤਾ ਚੱਲ ਗਿਆ ਪੁਖਰਾਜ ਕੀਮਤੀ ਸਮਝ ਹੈ ਤੇ ਪੁਖਰਾਜ ਪੁਖਰਾਜ ਹੈ ਵਰਨਾ ਨਹੀਂ ਹੈ ਸਮਝ ਹੈ ਤੇ ਹੀਰਾ ਹੀਰਾ ਹੈ ਵਰਨਾ ਨਹੀਂ ਹੈ ਸਮਝ ਹੈ ਤੇ ਸੋਨਾ ਸੋਨਾ ਹੈ ਵਰਨਾ ਨਹੀਂ ਹੈ ਸਮਝ ਹੈ ਤੇ ਪਰਮਾਤਮਾ ਪਰਮਾਤਮਾ ਹੈ ਵਰਨਾ ਨਹੀਂ ਹੈ समझ है ते गुरु गुरु है वरना नहीं क्या बात है प्रभु तू मेरी समझ तो दूर जब तू मेरी समझ च नहीं है तो मेरे चेत आवेगा बस एक नुकता कह के हम समाप्ति कर दू क्या परमात्मा समझ आ है? आ जाएगा दूजा नुकता बयान कर लगा अगर वो समझ आ ਤੋ ਉਹ ਪਰਮਾਤਮਾ ਮੇਰੀ ਸਮਝ ਤੋਂ ਵੱਡਾ ਨਹੀਂ ਹੋ ਸਕਦਾ ਫਿਰ ਮੇਰੀ ਸਮਝ ਵੱਡੀ ਤੂੰ ਸਮਰੱਥ ਵਡਾ ਮੇਰੀ ਮਤ ਥੋਰੀ ਰਾਂ ਪਿਆਲਾ ਕਿਤਨਾ ਹੀ ਵੱਡਾ ਕਿਉਂ ਨਾ ਹੋਵੇ ਸਾਗਰ ਉਸ ਦੇ ਚਨੇ ਆ ਸਕਦਾ ਸਮਝ ਕਿਤਨੀ ਵੱਡੀ ਕਿਉਂ ਨਾ ਹੋਵੇ ਪਰਮਾਤਮਾ ਨੂੰ ਨਹੀਂ ਸਮਝ ਸਕਦੇ ਤੁਸੀਂ ਆਖੋਗੇ ਫਿਰ ਮੈਂ ਕਿਉਂ ਕਿਹਾ ਜੋ ਮੇਰੀ ਸਮਝ ਦੇ ਚ ਨਹੀਂ ਨਹੀਂ ਜੋ ਮੇਰੇ ਚੇਤੇ ਦੇ ਚ ਨਹੀਂ ਨਹੀਂ ਹੈ ਇਕਾਗਰਤਾ ਬਕਸ਼ ਨਹੀਂ ਫਿਰ ਮੈਂ ਕਿਉਂ ਕਹੇ ਸਮਝ ਸਮਝ ਕੇ ਇਹ ਸਮਝ ਮਿਲ ਲਿਈਏ ਕਿ हे ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ ਕਿਉਂ ਤੂੰ ਮੇਰੀ ਸਮਝ ਤੋਂ ਵੱਡਾ ਬਹੁਤ ਬਹੁਤ ਲੱਗਦਾ ਹਿਰਦਾ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ ਰੋਮ ਰੋਮ ਯਾਦ ਕਰਨ ਲੱਗਦਾ ਹੈ ਰਸਨਾ ਉਸ ਦਾ ਨਾਮ ਜਪਣ ਲੱਗ ਪੈਂਦੀ ਹੈ ਮਨ ਉਸ ਵਿੱਚ ਲੇਨ ਹੋ ਜਾਂਦਾ ਹੈ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਮੈਂ ਤੈਨੂੰ ਨਹੀਂ ਸਮਝ ਸਕਦਾ ਨਹੀਂ ਸਮਝ ਸਕਦਾ ਤੂੰ ਸਮਰੱਥ ਵੱਡਾ ਮੇਰੀ ਮਤ ਥੋੜੀ ਰਾਮ ਅਗਰ ਕੋਈ ਕਹਿ ਮੈਂ ਜਾਣ ਲਿਆ ਮੈਂ ਸਮਝ ਸਕਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੋਈ ਅਜਾਨ ਕਹੇ ਮੈਂ ਜਾਣਿਆ ਜਾਣਨ ਹਾਰ ਨਾ ਛਾਨਾਰ ਫਰੀਦ ਜੋ ਕਹਿ ਰਹੇ ਨੇ ਇਹ ਨਹੀਂ ਕਹਿ ਰਹੇ ਨੇ हे ਖੁਦਾ ਤੂੰ ਮੇਰੀ ਸਮਝ ਤੋਂ ਦੂਰ हे ਖੁਦਾ ਤੂੰ ਮੇਰੇ ਚੇਤੇ ਤੋਂ ਦੂਰ ਹੈ ਮੇਰੀ ਯਾਦ ਤੇਰੇ ਤੱਕ ਨਹੀਂ ਪਹੁੰਚਦੀ ਅਮੀਰ ਖੁਸਰੋ ਦਿੱਲੀ ਵਿੱਚ ਹੋਇਆ ਹਜ਼ਰਤ ਨਜ਼ਾਮਦੀਨ ਦਾ ਚੇਲਾ ਜਿਨੇ ਉਰਦੂ ਭਾਸ਼ਾ ਨੂੰ ਜਨਮ ਦਿੱਤਾ ਔਰ ਜਿਸ ਨੇ ਕਵਾਲੀ ਸੰਗੀਤ ਨੂੰ ਜਨਮ ਦਿੱਤਾ ਇਸ ਤੋਂ ਪਹਿਲੇ ਕਵਾਲੀ ਸੰਗੀਤ ਨਹੀਂ ਸੀ ਅਮੀਰ ਖੁਸਰੋ ਉਹ ਗਾਇਦਾ ਅਬ ਤੋ ਯਾਦ ਰਫਤਗਾਂਵ ਕੀ ਵੀ ਪਹੁੰਚ ਨਹੀਂ ਦੋਸਤੋਂ ਨੇ ਕਿਤਨੀ ਦੂਰ ਬਸਾਈ ਹੈ ਬਸਤੀਆਂ ਐ ਮੇਰੇ خدا ਕਿਤਨੀ ਦੂਰ ਹੈ ਤੇਰੀ ਬਸਤੀ ਮੇਰੀ ਯਾਦ ਨਹੀਂ ਪਹੁੰਚਦੀ ਤੈਨੂੰ ਯਾਦ ਕਰਨ ਬੈਠਣਾ ਤੂੰ ਨਹੀਂ ਯਾਦ ਪੁੱਤਨਾ ਤੱਕ ਪਹੁੰਚ ਜਾਂਦੀ ਹੈ ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ ਪਰਿਵਾਰ ਤੱਕ ਪਹੁੰਚ ਜਾਂਦੀ ਹੈ ਇਹ ਕਰਤਾਰ ਤੇਰੇ ਤੱਕ ਨਹੀਂ ਪਹੁੰਚਦੀ ਇਹ ਦੌ ਦੋਰੀਆਂ ਲਾਧੂ ਆਉਂਦੀਆਂ ਤੋ ਮੇਰੀ ਸਮਝ ਤੋ ਦੂਰ ਹੈ ਤੂੰ ਮੇਰੇ ਜੇਤੇ ਤੋਂ ਦੂਰ ਹੈਂ ਸਤ ਸੰਗ ਕਰਦੇ ਆ ਕਰਦੇ ਆ ਜੇ ਦਿਨ ਇਹ ਸਮਝ ਆ ਜਾਂਦੀ ਏ ਮੇਰੀ ਸਮਝ ਤੋਂ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਹਿਰਦਾ ਉਸ ਨੂੰ ਯਾਦ ਕਰਨ ਲੱਗ ਪੈਂਦਾ ਹੈ ਕਥਾਈ ਪ੍ਰਮਾਤਮਾ ਪੂਰਾ ਸਮਝ ਵਿੱਚ ਨਹੀਂ ਆਉਂਦਾ ਕੋਈ ਬੰਦਾ ਇਹ ਆਖੇ ਸੂਰਜ ਮੇਰੇ ਨਾਲ ਆ ਕੇ ਬੈਠੇ ਮੇਰੇ ਘਰ ਸੋਫੇ ਸਾਈਡ ਦੇ ਜ਼ਮੀਨ ਨਾਲੋਂ ਕਰੋੜਾਂ ਗੁਣਾ ਵੱਡਾ ਤੇਰੇ ਘਰ ਆਵੇ ਤੇਰੇ ਨਾਲ ਬੈਠੇ ਉਹਦੀ ਕਿਰਨ ਆ ਸਕਦੀ ਏ ਉਦੀ ਰੋਸ਼ਨੀ ਆ ਸਕਦੀ ਏ ਪਰਮਾਤਮਾ ਦੇ ਗੁਣਾਂ ਦਾ ਤੇਰੇ ਹਿਰਦੇ ਚ ਪ੍ਰਕਾਸ਼ ਹੋ ਸਕਦਾ ਏ ਉਹਦੀ ਸ਼ਕਤੀ ਦਾ ਪ੍ਰਕਾਸ਼ ਹੋ ਸਕਦਾ ਏ ਉਹਦੇ ਮਹਾ ਰਸਤੇ ਆਨੰਦ ਦਾ ਪ੍ਰਕਾਸ਼ ਹੋ ਸਕਦਾ ਏ ਸਾਰਾ ਪਰਮਾਤਮਾ ਤੇਰੀ ਸਮਝ ਤੇ ਤੇਰੇ ਚੇਤੇ ਤੋਂ ਪਰੇ ਹੈ ਪਰੇ ਪਰੇ ਸਤਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਕਿ ਸਾਨੂੰ ਬੋਧ حاصل ਹੋਵੇ ਕਿ ਕਿਸੇ ਵਕਤ ਨਦੀ ਨਾਲ ਸੰਜੋਗੀ ਮੇਲੇ ਹੋਏ ਗੁਰਮਤ ਦੇ ਹੋਰ ਪਹਿਲੇ ਗੁਰਬਾਣੀ ਦੇ ਹੋਰ ਪਹਿਲੇ ਸਿਧਾਂਤ ਦੇ ਹੋਰ ਨੁਕਤੇ ਤੁਹਾਡੇ ਸਾਹਮਣੇ ਰੱਖ ਦੋਸਤੋ ਤੁਸੀਂ ਦੇਖਿਆ ਇਸ ਕਥਾ ਦੇ ਵਿੱਚ ਜਿਹੜਾ ਅਸਲ ਮਕਸਦ ਹੈ ਉਹ ਇਹ ਹੈ ਕਿ ਜਿੰਨੀ ਦੇਰ ਤੱਕ ਸਾਨੂੰ ਕਿਸੇ ਚੀਜ਼ ਦੀ ਵੈਲਿਊ ਦਾ ਨਹੀਂ ਪਤਾ ਕੀਮਤ ਦਾ ਨਹੀਂ ਪਤਾ ਉਨੀ ਦੇਰ ਤੱਕ ਉਹ ਸਾਡੇ ਵਾਸਤੇ ਉਹ ਨਕਾਰਾਵੈ ਉਹ ਫਜ਼ੂਲ ਹੈ ਉਸ ਦੀ ਕੋਈ ਵੈਲਿਊ ਨਹੀਂ ਹੈ ਪਰ ਜੂਹੀਂ ਸਾਨੂੰ ਉਸ ਦੀ ਕੀਮਤ ਦਾ ਪਤਾ ਲੱਗ ਜਾਏਗਾ ਲੋਕਾਂ ਨੂੰ ਪਤਾ ਲੱਗ ਜਾਏਗਾ ਤੇ ਫਿਰ ਵੀਰੋ ਉਹ ਕੀ ਜਿਹੜੀ ਚੀਜ਼ ਹੈ ਉਹ ਨਿਆਬ ਹੋ ਜਾਏਗੀ ਉਸਦੀ ਬਹੁਤ ਪਿਆਰੀ ਉਦਾਹਰਨਾ ਦਿੱਤੀ ਹੈ ਕਿ ਦੇਖੋ ਮੈਨੂੰ ਤਸਵੀਦਾਂ ਨਹੀਂ ਸੀ ਪਤਾ ਕਿ ਪੁਖਰਾਜ ਦੀ ਹੈ ਉਹ ਮਾਲਾ ਜਿਹੜੀ ਇੱਕ ਫਕੀਰ ਨੇ ਦਿੱਤੀ ਸੀ ਰੋ ਰੋ ਕੇ ਪਰ ਜਦੋਂ ਉਸਦੀ ਅਸਲੀਅਤ ਦਾ ਪਤਾ ਲੱਗਾ ਸਾਰਿਆਂ ਲੋਗਾਂ ਨੂੰ ਤੇ ਫਿਰ ਉਹ ਮਾਲਾ ਦੁਬਾਰਾ ਲੱਭੀ ਨਹੀਂ ਪਹਿਲੇ ਕਿੰਨੀ ਦਫਾ ਗਮ ਹੋ ਗਈ ਤੇ ਫਿਰ ਆ ਗਈ ਵੀਰੋ ਇਹੋ ਹੀ ਗੱਲ ਹੈ ਕਿ ਜਿੰਨੀ ਦੇਰ ਤੱਕ ਸਾਨੂੰ ਇਹ ਹੀ ਨਹੀਂ ਪਤਾ ਕਿ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਸਾਡੇ ਵਾਸਤੇ ਕਿੰਨੀ ਕੀਮਤੀ ਹੈ ਕਿੰਨੀ ਸਾਡੀ ਜ਼ਿੰਦਗੀ ਦੇ ਵਿੱਚ ਇੰਪੋਰਟੈਂਟ ਹੈ ਤੇ ਅਸੀਂ ਅੱਲਾ ਪਾਕ ਦੀ ਜ਼ਾਤ ਨੂੰ ਵੀਰੋ ਨਾਉਜ਼ ਬਿੱਲਾ ਉਹ अहमियत ਉਹ ਇੰਪੋਰਟੈਂਟ ਨਹੀਂ ਦੇ ਰਹੇ ਜੋ ਮਿਲਣੀ ਚਾਹੀਦੀ ਹੈ ਇਸ ਕਰਕੇ ਵੀਰੋ ਅੱਲਾ ਦੇ ਰਾਸਤੇ ਤੇ ਚੱਲੋ ਇਹ ਸਾਡੇ ਵਾਸਤੇ ਬਹੁਤ ਅਹਿਮ ਹੈ ਸਾਡੀ ਜ਼ਿੰਦਗੀ ਨੂੰ ਇੰਨੇ ਹੀ ਬਦਲਣਾ ਹੈ ਸਾਨੂੰ ਕਾਮਯਾਬ ਇੰਨੇ ਹੀ ਕਰਨਾ ਹੈ ਜਿਸ ਨੂੰ ਸਾਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਕਿ ਸਾਡੀ ਕਾਮਯਾਬੀ ਦਾ ਰਾਜ਼ ਸਾਡੇ ਸਾਹਮਣੇ ਹੈ ਤੇ ਵੀਰੋ ਉਸ ਦਿਨ ਅਸੀਂ ਕਾਮਯਾਬ ਹੋ ਜਾਵਾਂਗੇ ਅੱਲਾ ਪਾਕ ਨੇ ਦੱਸੇ ਹੋਏ ਰਾਸਤੇ ਤੇ ਚੱਲੋ ਇਨਸਾਨੀਅਤ ਦੀ ਸੇਵਾ ਕਰੋ ਲੋਕਾਂ ਦਾ ਭਲਾ ਕਰੋ ਲੋਕਾਂ ਦੇ ਦੁੱਖਾਂ ਨੂੰ ਪਰੇਸ਼ਾਨੀਆਂ ਨੂੰ ਮੁਸੀਬਤਾਂ ਨੂੰ ਦੂਰ ਕਰੋ ਲੋਗਾਂ ਦੀ ਜਿੰਨਾ ਵੀ ਹੋ ਸਕਦਾ ਮਦਦ ਕਰੋ ਪੈਸੇ ਨਾਲ ਨਹੀਂ ਸਕਦੀ ਪੈਸੇ ਨਾਲ ਕਰੋ ਆਪਣੀ ਤਾਕਤ ਨਾਲ ਹੋ ਸਕਦੀ ਹੈ ਜਿਸ ਤਰ ਆਪਣੇ ਬੋਲਾ ਨਾਲ ਜ਼ੁਬਾਨ ਨਾਲ ਜੋ ਕੁਝ ਤੁਸੀਂ ਕਰ ਸਕਦੇ ਜੇ ਫਿਰ ਵੀਰੋ ਦੇਖੋ ਨਾਮ ਜਪੋ ਅੱਲਾ ਪਾਕ ਦਾ ਅੱਲਾ ਪਾਕ ਦੀ ਬੰਦਗੀ ਕਰੋ ਉਹਦੇ ਦੱਸੇ ਹੋਏ ਰਾਹ ਤੇ ਚੱਲੋ ਫਿਰ ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਬਦਲਾਅ ਆਉਂਦੇ ਫਿਰ ਦੇਖੋ ਤੁਹਾਡੀ ਜ਼ਿੰਦਗੀ ਕਿਸ ਤਰ੍ਹਾਂ ਬਦਲਦੀ ਤੇ ਵੀਰੋ ਇਹੋ ਹੀ ਅਸਲ ਜ਼ਿੰਦਗੀ ਦਾ ਰਸਤਾ ਹੈ ਇਹੋ ਹੀ ਅਸਲ ਜ਼ਿੰਦਗੀ ਨੂੰ ਕਾਮਯਾਬੀ ਕਰਨ ਦਾ ਰਾਜ਼ ਹੈ ਇਸ ਕਰਕੇ ਇਸ ਰਾਜ਼ ਨੂੰ ਸਮਝੋ ਜਾਣੋ ਕਿ ਕਿੰਨਾ ਕੀਮਤੀ ਹੈ ਜਦੋਂ ਤੁਹਾਨੂੰ ਇਸ ਦੀ ਕੀਮਤ ਦਾ ਪਤਾ ਲੱਗੇਗਾ ਤੇ ਫਿਰ ਹੀ ਇਹ ਤੁਹਾਡੇ ਵਾਸਤੇ ਨਿਆਬ ਹੋਏਗਾ ਫਿਰ ਹੀ ਤੁਸੀਂ ਇਸ ਤੇ ਚੱਲ ਸਕੋਗੇ ਬਹੁਤ ਪਿਆਰੀ ਕਥਾ ਸੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਹਾਲ ਲਾਜ਼ਮੀ ਕਰਨਾ ਆਪਣਾ ਸਾਰਾ ਖਿਆਰਖਾਦ ਯਾਦ ਰੱਖਣਾ ਅੱਲਾ ਫੇਜ਼